ਸਤਿ ਸ੍ਰੀ ਅਕਾਲ ਦੋਸਤੋ, agriculture farming ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੀ ਕਣਕ ਦੇ ਜਿਹੜੇ ਨਵੇਂ ਸੀਡ ਤਿਆਰ ਹੁੰਦੇ ਨੇ, ਨਵੇਂ ਜਿਹੜੀਆਂ ਵੈਰਾਈਟੀਆਂ ਤਿਆਰ ਹੁੰਦੀਆਂ ਨੇ, ਉਹ ਕਿਸ ਤਰ੍ਹਾਂ ਜਿਹੜੀਆਂ ਵੈਰਾਈਟੀਆਂ ਤਿਆਰ ਹੁੰਦੀਆਂ ਨੇ। ਕਿਸਾਨ ਦੋਸਤੋ, ਯੂਨੀਵਰਸਿਟੀ ਜਦੋਂ ਨਵੇਂ ਕਣਕ ਦੇ ਬੀਜਾਂ ਦੀ ਖੋਜ ਕਰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜੇ ਉਹ ਬੀਜ ਟਰੈਲ ਦੇ ਵਿੱਚ ਲਾਏ ਜਾਂਦੇ ਨੇ, ਤਾਂ ਉਹ ਸਿਰਫ ਜਿਹੜੇ 3-3 ਕਿੱਲੋ ਦੇ ਬੀਜਾਂ ਦੇ ਜਿਹੜੇ ਟਰੈਲ ਲਗਾਏ ਜਾਂਦੇ ਨੇ। ਜਿਵੇਂ ਕਿ ਜਿਹੜਾ ਨਵਾਂ ਰਿਸਰਚ ਵੈਰਾਈਟੀ ਲਾ ਲਓ, ਚਾਹੇ ਕੋਈ ਵੀ ਵੈਰਾਈਟੀ ਲਾ ਲਓ, ਬੀਜ ਤਿਆਰ ਹੁੰਦਾ ਤਾਂ ਉਹਨੂੰ ਸਿਰਫ ਪਹਿਲਾਂ 3-3 ਕਿੱਲੋ ਦੇ ਜਿਹੜੇ ਬੀਜ ਹੁੰਦੇ ਨੇ, ਕੋੜ ਦੇ ਵਿੱਚ ਉਹ ਬੀਜ ਹੁੰਦੇ ਨੇ, 3-3 ਕਿੱਲੋ ਦੇ ਜਿਹੜੇ ਵਾਹਣ ਦੇ ਵਿੱਚ ਉਹਦੇ ਟਰੈਲ ਲਗਾਏ ਜਾਂਦੇ ਨੇ। 3 ਕਿੱਲੋ ਬੀਜ ਨੂੰ 15-15 ਮੀਟਰ ਦੇ ਖੇਤ ਦੇ ਵਿੱਚ ਬੀਜਿਆ ਜਾਂਦਾ। ਇੱਕ ਟਰੈਲ ਨੂੰ ਬੀਜਣ ਤੋਂ ਬਾਅਦ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਿਹੜਾ ਮਸ਼ੀਨ ਨੂੰ ਇਸ ਤਰ੍ਹਾਂ ਸਾਫ਼ ਕੀਤਾ ਜਾਂਦਾ ਮਸ਼ੀਨ ਨਾਲ, ਜਾਣੀ ਕਿ ਇੱਕ ਇੱਕ ਦਾਣਾ ਜਿਹੜਾ ਮਸ਼ੀਨ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ। ਫਿਰ ਉਸ ਤੋਂ ਬਾਅਦ ਹੀ ਜਿਹੜਾ ਅਗਲੇ ਟਰੈਲ ਦੇ ਲਈ ਅਗਲਾ ਬੀਜ ਜੋ ਕੋੜ ਦੇ ਵਿੱਚ ਹੁੰਦਾ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਉਹਨੂੰ ਮਸ਼ੀਨ ਦੇ ਵਿੱਚ ਪਾਇਆ ਜਾਂਦਾ। ਇਹਨਾਂ ਬੀਜਾਂ ਦਾ ਜਿਹੜਾ ਕੋਈ ਵੀ ਨਾਮ ਨਹੀਂ ਹੁੰਦਾ। ਇਹ ਬੀਜ ਹੁੰਦੇ ਨੇ ਜੋ ਟਰੈਲ ਵਾਲੇ, ਇਹ ਸਿਰਫ ਕੋੜ ਦੇ ਵਿੱਚ ਹੁੰਦੇ ਨੇ ਅਤੇ ਜੋ ਕਿ ਟਰੈਲ ਲੱਗਣ ਤੋਂ ਬਾਅਦ ਦੇ ਵਿੱਚ ਜੋ ਵੈਰਾਈਟੀਆਂ ਜਿਹੜੀਆਂ ਪਾਸ ਹੁੰਦੀਆਂ ਨੇ, ਉਹਨਾਂ ਨੂੰ ਫਿਰ ਜਿਹੜਾ ਇੱਕ ਨਾਮ ਦੇ ਦਿੱਤਾ ਜਾਂਦਾ। ਪਹਿਲਾਂ ਇਹਨਾਂ ਦੀਆਂ ਜਿਹੜੀਆਂ ਵੈਰਾਈਟੀਆਂ ਬੀਜੀਆਂ ਜਾਂਦੀਆਂ ਨੇ, ਇਹ ਸਾਰੀਆਂ ਹੀ ਇੱਕ ਕੋੜ ਦੇ ਵਿੱਚ ਹੁੰਦੀਆਂ ਨੇ। ਇਹਨਾਂ ਦਾ ਕੋਈ ਆਪਣਾ ਨਾਮ ਨਹੀਂ ਹੁੰਦਾ। ਪਾਸ ਹੋਣ ਤੋਂ ਬਾਅਦ ਹੀ ਜਿਹੜਾ ਇਹਨਾਂ ਨੂੰ ਨਾਮ ਦਿੱਤਾ ਜਾਂਦਾ ਅਤੇ ਇਹਨਾਂ ਨੂੰ ਜਿਹੜਾ ਬਰੀਡਰ ਸੀਡ ਵੀ ਬੋਲਿਆ ਜਾਂਦਾ, ਕਿਉਂਕਿ ਇਹ ਬੀਜ ਜਿਹੜੇ ਬਰੀਡਰਾਂ ਦੁਆਰਾ ਤਿਆਰ ਕਰਕੇ ਦਿੱਤੇ ਜਾਂਦੇ ਨੇ ਟਰੈਲ ਦੇ ਲਈ। ਸੋ ਇਸ ਲਈ ਇਹਨਾਂ ਨੂੰ ਇੱਕ ਬਰੀਡਰ ਸੀਡ ਦੇ ਨਾਂ ਨਾਲ ਬੁਲਾਇਆ ਜਾਂਦਾ ਹੈ। ਇਹ ਬਰੀਡਰ ਬੀਜ 15-15 ਮੀਟਰ ਦੇ ਖੇਤ ਦੇ ਵਿੱਚ ਜਿਹੜੇ ਲਗਾਏ ਜਾਂਦੇ ਨੇ ਅਲੱਗ-ਅਲੱਗ ਕਰਕੇ, ਅਤੇ ਬਾਅਦ ਦੇ ਵਿੱਚ ਜਦੋਂ ਇਹਨਾਂ ਦੀ ਕਟਾਈ ਕਰੀ ਜਾਂਦੀ ਹੈ ਤਾਂ ਉਸ ਸਮੇਂ ਜਿਹੜਾ ਇਹਨਾਂ ਦੇ ਝਾੜ ਦਾ ਅੰਦਾਜ਼ਾ ਲਗਾਇਆ ਜਾਂਦਾ ਕਿ ਕਿਸ ਦਾ ਜਿਹੜਾ ਝਾੜ ਸਾਰਿਆਂ ਨਾਲੋਂ ਜ਼ਿਆਦਾ ਆਇਆ ਹੈ। ਜੋ ਬੀਜ ਦਾ ਝਾੜ ਸਭ ਤੋਂ ਜ਼ਿਆਦਾ ਆਉਂਦਾ ਹੈ, ਉਹ ਬੀਜ ਆ ਜਿਹੜਾ ਪਾਸ ਕਰ ਦਿੱਤਾ ਜਾਂਦਾ ਹੈ ਅਤੇ ਉਸ ਨੂੰ ਜਿਹੜਾ ਇੱਕ ਨਵਾਂ ਨਾਮ ਦੇ ਦਿੱਤਾ ਜਾਂਦਾ ਹੈ। ਸੋ ਕਿਸਾਨ ਦੋਸਤੋ, ਇਸ ਤਰ੍ਹਾਂ ਕਾਫੀ ਸਮੇਂ ਦੀ ਮਿਹਨਤ ਦੇ ਬਾਅਦ ਜਿਹੜਾ ਇੱਕ ਨਵਾਂ ਬੀਜ ਤਿਆਰ ਹੁੰਦਾ ਹੈ। ਸੋ ਇਹ ਸੀ ਇੱਕ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।